ਕਿਸਾਨਾਂ ਦੀ Khanauri border ਤੇ ਮਰਨ ਵਰਤ ਤੇ ਬੈਠੇ ਕਿਸਾਨਾਂ ਦੀ ਗਿਣਤੀ ਦੇ ਵਿੱਚ ਹੋਰ ਵਾਧਾ ਹੋ ਗਿਆ। ਹੁਣ ਹਰਿਆਣਾ ਦੇ ਦਸ ਹੋਰ ਕਿਸਾਨ ਮਰਨ ਵਰਤ ਤੇ ਬੈਠ ਗਏ ਨੇ, ਯਾਨੀ ਪਹਿਲਾਂ ਇੱਕ ਸੌ ਗਿਆਰਾਂ ਕਿਸਾਨ ਬੈਠੇ ਸੀ, ਦਸ ਉਹਨਾਂ ਦੇ ਵਿੱਚ ਹੋਰ ਜੁੜ ਗਏ ਨੇ, ਇੱਕ ਸੌ ਇੱਕੀ ਕਿਸਾਨ ਹੋ ਗਏ ਨੇ ਔਰ ਸਮੇਤ ਡੱਲੇਵਾਲ ਇਹ ਗਿਣਤੀ ਇੱਕ ਸੌ ਬਾਈ ਹੋ ਗਈ ਹੈ। ਇਸ ਵੇਲੇ ਡੱਲੇਵਾਲ ਸਮੇਤ ਇੱਕ ਸੌ ਬਾਈ ਕਿਸਾਨਾਂ ਨੇ ਮਰਨ ਵਰਤ ਰੱਖ ਲਿਆ ਔਰ ਕਿਸਾਨ ਆਗੂਆਂ ਨੇ ਕਿਹਾ ਹੈ ਕਿ ਜਿੰਨੇ ਵੀ ਕਿਸਾਨ ਮਰਨ ਵਰਤ ਤੇ ਬੈਠੇ ਨੇ, ਉਹ ਆਪਣੇ ਮੈਡੀਕਲ ਟੈਸਟ ਨਹੀਂ ਕਰਵਾਉਣਗੇ। ਉਹਨਾਂ ਕਿਹਾ ਕਿ ਅਸੀਂ ਡਾਕਟਰੀ ਟੀਮਾਂ ਨੂੰ ਬਲੱਡ ਸੈਂਪਲ ਨਹੀਂ ਦੇਵਾਂਗੇ। ਜੇ ਕਿਸੇ ਵੀ ਕਿਸਾਨ ਦੀ ਮੌਤ ਹੋਈ ਤਾਂ ਅੰਤਿਮ ਸੰਸਕਾਰ ਨਹੀਂ ਹੋਏਗਾ। ਖਨੌਰੀ ਮੋਰਚੇ ਤੇ ਹੀ ਉਹਨਾਂ ਕਿਹਾ ਕਿ ਕਿਸਾਨ ਦੀ ਮ੍ਰਿਤਕ ਦੇਹ ਰੱਖੀ ਜਾਏਗੀ। ਇਸ ਸਭ ਦੇ ਵਿਚਾਲੇ ਡੱਲੇਵਾਲ ਦਾ ਮਰਨ ਵਰਤ ਤਰਵੰਜਵੇਂ ਦਿਨ ਵੀ ਜਾਰੀ ਹੈ ਔਰ ਉਹਨਾਂ ਦਾ ਵਜ਼ਨ ਵੀਹ ਕਿਲੋ ਘੱਟ ਹੋਣ ਦਾ ਕਿਸਾਨ ਆਗੂਆਂ ਵੱਲੋਂ ਦਾਅਵਾ ਕੀਤਾ ਗਿਆ ਔਰ ਉਹਨਾਂ ਕਿਹਾ ਹੈ ਕਿ ਡੱਲੇਵਾਲ ਨੂੰ ਪਾਣੀ ਪਚਣਾ ਵੀ ਬੰਦ ਹੋ ਗਿਆ।
कि परसों दोपहर दो बजे से हमारे साथी एक सौ ग्यारह साथी आमरण अनशन पे बैठे हैं और उसी समय से जो हमारी उस समय भी जो लिस्ट थी वो काफी ज्यादा बड़ी थी और बहुत सारे साथियों का, बहुत सारी जो हमारी लीडरशिप है उनका भी ये निवेदन था कि वो भी इस आमरण अनशन में शामिल हो, क्योंकि सरदार जगजीत सिंह डल्लेवाल जी की जो हालत है उस हालत को, उस अवस्था को देख के सब लोग बड़े भावुक हैं। आज हमारे हरियाणा से ग्यारह साथी बैठना चाह रहे थे, लेकिन जो साथियों ने मंजूर किया है वो दस साथियों के नाम मंजूर हुए हैं। मैं आपको नाम उनके पढ़ के सुना देता हूं जो आज से जो हमारे एक सौ ग्यारह साथी बैठे हैं उनके साथ आमरण अनशन पे ही बैठेंगे और इनका ये प्रतिबद्धता है, इनकी एक कमिटमेंट है कि सरदार जगजीत सिंह डल्लेवाल जी हमारे बच्चों को बचाने के लिए ये संघर्ष कर रहे हैं, हमारी खेती और जमीन को बचाने के लिए ये संघर्ष कर रहे हैं, तो हमारी भी ये जिम्मेदारी बनती है कि उनके साथ कंधे से कंधा मिला के उनके दिखाए हुए रास्ते पर हम चलें और अगर कुर्बानी देने की नौबत आए तो हम भी उनके रास्ते पे चलते हुए अपनी कुर्बानी दें।
ਤੇ ਬੀਕੇਯੂ ਏਕਤਾ ਉਗਰਾਹਾਂ ਦੀ ਅੱਜ ਸੂਬਾ ਪੱਧਰੀ ਮੀਟਿੰਗ ਹੋਈ। ਮੀਟਿੰਗ 'ਚ ਕਿਸਾਨ ਕੇਂਦਰ ਦੇ ਨਵੇਂ ਡਰਾਫਟ ਤੇ ਚਰਚਾ ਕੀਤੀ ਕਿਸਾਨਾਂ ਨੇ। ਉਹਨਾਂ ਕੇਂਦਰ ਦੇ ਡਰਾਫਟ ਨੂੰ ਕਿਸਾਨ ਵਿਰੋਧੀ ਦੱਸਿਆ ਔਰ ਵੀਹ ਜਨਵਰੀ ਨੂੰ SKM ਹੁਣ ਸਾਰੇ ਸਾਂਸਦਾਂ ਨੂੰ, ਸਾਰੇ ਐਮਪੀਜ਼ ਨੂੰ ਮੰਗ ਪੱਤਰ ਸੌਂਪੇਗਾ। ਡੱਲੇਵਾਲ ਦੇ ਸਮਰਥਨ ਤੇ ਮੰਡੀਕਰਨ ਡਰਾਫਟ ਦੇ ਖਿਲਾਫ ਇਹ ਮੰਗ ਪੱਤਰ ਸੌਂਪੇ ਜਾਣਗੇ। ਸਾਰੀਆਂ ਜਥੇਬੰਦੀਆਂ ਦੇ ਉਗਰਾਹਾਂ ਨੇ ਕਿਹਾ ਕਿ ਇਕਜੁੱਟ ਹੋਣ ਦਾ ਸਮਾਂ ਹੈ, ਇੱਕ ਜਾਂ ਦੋ ਜਥੇਬੰਦੀਆਂ ਸਰਕਾਰ ਨੂੰ ਜਵਾਬ ਨਹੀਂ ਦੇ ਸਕਦੀਆਂ।
ਸਿੱਖਿਆ ਮੀਟਿੰਗ ਸੀ। ਇਹ ਜਿਹੜਾ ਨਵਾਂ ਡਰਾਫਟ ਆਇਆ, ਇੱਕ ਤਾਂ ਉਹਦੇ ਬਾਰੇ ਸੀ ਇਹ ਮਸਲਾ ਵੀ ਉਹ ਡਰਾਫਟ ਦੇ ਵਿੱਚ ਕੀ ਕੁਛ ਹੈ। ਸਾਰੇ ਬੰਦਿਆਂ ਨੂੰ ਦੱਸਿਆ ਵੀ ਇਹਦੇ ਵਾਸਤੇ ਆਪਣੀ ਵੱਡੀ ਲੜਾਈ ਸਿਰ ਤੇ ਆ ਗਈ, ਉਹਦੀ ਖਾਤਰ ਤਿਆਰੀਆਂ ਕਰੋ, ਪਿੰਡਾਂ ਦੇ ਵਿੱਚ ਏਕਤਾ ਮੀਟਿੰਗਾਂ ਕਰਾਓ, ਲੋਕਾਂ ਨੂੰ ਦੱਸੋ। ਜਿਵੇਂ ਪਹਿਲਾਂ ਇਹ ਅੰਦੋਲਨ ਸੀਗਾ, ਬਹੁਤ ਵੱਡੀ ਗੱਲ ਹੈ, ਵੱਡਾ ਵੱਡੀ ਲੜਾਈ ਆ ਗਈ ਵੀ ਇਹ ਇੱਕ ਦੋ ਜਥੇਬੰਦੀਆਂ ਤੋਂ ਘੱਟ ਜਾਂਦਾ ਤੋਂ ਜਿੱਤਿਆ ਨਹੀਂ ਜਾਣਾ, ਉਹਦੀ ਖਾਤਰ ਫੇਰ ਤਿਆਰ ਹੋ।